ਨਿਰਜੁਰ ਨਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪ ਹੋ ਕਿ ਦਾਤਾ ਮਹਾਦਾਨ ਹੋ, ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਬਈਆ, ਰੋਗ ਸੋਗ ਕੇ ਮਿਟਈਆ, ਕਿ ਦੁਮਾਨੀ ਮਹਾਮਾਨ ਹੋ।
ਮਹਾਦਾਨ।
ਸੰਗਤ ਜੀ,
ਵਾਹਿਗੁਰੂ।
ਰਾਜਨ ਰਾਜ ਭਾਨਨ ਭਾਨ ਦੇਵਾਨ ਦੇਵ, ਉਪਮਾ ਮਹਾ ਮੁਜੱਸਮਾਏ ਆਬੇ ਹਯਾਤ ਸਰਵਰੇ ਕਾਇਨਾਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਗੋਦ ਦੇ ਅੰਦਰ ਜੁੜ ਕੇ ਬੈਠੇ ਹੋ।
ਉਪਮਾ ਮਹਾਨ,
ਜ਼ਿਕਰ ਚੱਲ ਰਿਹਾ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ। ਕੁਰਬਾਨੀ ਬਾ ਇਸਾਰ ਕੇ ਯਕਦਾਮ ਸਜ਼ਾਇਤ ਕੇ ਦਿਲ ਅਫਜ਼ਾ ਪੈਗਾਮ, ਚਿੜੀਓਂ ਕੋ ਵੀ ਸ਼ਹਬਾਜ਼ ਬਨਾਨੇ ਵਾਲੇ ਐ ਦਸ਼ਮੇਸ਼ ਪਿਤਾ ਸਾਹਿਬ, ਆਪਕੋ ਲੱਖੋਂ ਪ੍ਰਣਾਮ।
ਰੋਸ਼ਨ ਅਹਿਰਾਮ, ਅਫਜ਼ਾ ਪੈਗਾਮ, ਸਾਹਿਬ ਵਾਹਿਗੁਰੂ।
ਕਰ ਜਿਸੇ ਹਿੰਦ ਤੇਰੇ ਸੁਬਕਦੋਸ਼ ਨਾ ਹੋਗਾ, ਤੇਰਾ ਇਹ ਅਹਿਸਾਨ
ਹਮਸੇ ਫਰਾਮੋਸ਼ ਨਾ ਹੋਗਾ।
हजारों साल नरगिस अपनी बेनूरी पे रोती है, बड़ी मुश्किल से होता है चमन में दीद आवर पैदा।
ਆਪਣੀ ਬੇਨੂਰੀ ਪੇ ਰੋਤੀ ਹੈ, ਚਮਨ ਮੇ ਦੀਦਾਵਰ ਪੈਦਾ।
ਧੰਨ ਗੁਰੂ ਗੋਬਿੰਦ ਸਿੰਘ ਜੀ, ਉਹ ਬਾਜਾਂ ਵਾਲੇ, ਤਾਜਾਂ ਵਾਲੇ, ਤਖਤਾਂ ਵਾਲੇ, ਗਰਜਮੀਆਂ ਤੇ ਖਾਲਸਾ ਜੀ ਉਹ ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸ਼ਹੀਦ ਪਿਤਾ ਦਾ ਪੁੱਤ, ਸ਼ਹੀਦ ਪੁੱਤਰਾਂ ਦਾ ਬਾਪ, ਉਹ ਬਾਦਸ਼ਾਹ ਦਰਵੇਸ਼ ਜਿਨ੍ਹਾਂ ਵਰਗਾ ਜਰਨੈਲ ਕੋਈ ਨਹੀਂ, ਜਿਨ੍ਹਾਂ ਵਰਗਾ ਭਗਤ ਕੋਈ ਨਹੀਂ ਤੇ ਜਿਨ੍ਹਾਂ ਵਰਗਾ ਦਾਨੀ ਕੋਈ ਨਹੀਂ।
ਆਵਾਜ਼ਾਂ ਵਾਲੇ, ਹਾ ਸੱਚਿਆ,
ਉਹ ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਮਾਂ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਤੇ ਮੁੜ ਕੇ ਜੰਮਣਾ ਨਹੀਂ ਕੋਈ ਉਹਦੇ ਨਾਲ ਦਾ।
ਦੁੱਧ ਦੀ ਮਹਾਸ਼ਕਤੀ, ਕੋਈ ਉਹਦੇ ਨਾਲ ਦਾ ਪੁੱਤ।
ਜੋਗੀ ਅੱਲਾ ਯਾਰ ਖਾਂ ਦਾ ਜ਼ਿਕਰ ਚੱਲ ਰਿਹਾ ਸੀ। ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਉਹਨਾਂ ਨੇ ਆਪ ਜੀਆਂ ਨੂੰ ਕਥਾ ਵਿਚਾਰਾਂ ਦੇ ਨਾਲ ਨਿਹਾਲ ਕੀਤਾ। ਰੰਧਾਵਾ ਪਰਿਵਾਰ ਦਾ ਜ਼ਿਕਰ ਚੱਲਿਆ, ਕਾਹਲੋਂ ਪਰਿਵਾਰ ਦਾ ਜ਼ਿਕਰ ਚੱਲਿਆ, ਜਿਨ੍ਹਾਂ ਦੀਆਂ ਬੜੀਆਂ ਨੇਕ ਕਮਾਈਆਂ ਨੇ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਨੇ।
ਹਾਂ
ਕਿਤੇ ਖਾਲਸਾ ਜੀ ਕੈਂਪ ਲੱਗ ਰਹੇ ਆ, ਮੈਡੀਕਲ ਕੈਂਪ, ਤੇ ਕਿਤੇ ਅੰਮ੍ਰਿਤ ਸੰਚਾਰ ਦੇ ਲਈ ਵੱਡੇ ਉਪਰਾਲੇ, ਸਿਰ ਤੋੜ ਯਤਨ ਕੀਤੇ ਜਾ ਰਹੇ ਆ।
ਵਾਹ
ਨੌਜਵਾਨੀ ਨੂੰ ਆਪਣੇ ਵਿਰਸੇ ਦੇ ਨਾਲ, ਆਪਣੇ ਧਰਮ ਦੇ ਨਾਲ ਇਹ ਜੋੜਨ ਦੇ ਵੱਡੇ ਉਪਰਾਲੇ, ਵੱਡੇ ਯਤਨ ਇਹਨਾਂ ਪਰਿਵਾਰਾਂ ਦੇ ਵੱਲੋਂ ਕੀਤੇ ਜਾ ਰਹੇ।
ਵਾਹ।
ਸੰਗਤ ਜੀ, ਜੋਗੀ ਅੱਲਾ ਯਾਰ ਖਾਂ ਨੇ ਲਿਖਿਆ, ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੁਰੂ ਗੋਬਿੰਦ ਕੀ ਤਾਰੀਫ ਉਹ ਕਮ ਹੈ।
ਸੁਗੰਧ ਹੈ, ਕਸਮ ਹੈ, वो कम ਹੈ, ਕਮ ਹੈ।
ਮਹਾਰਾਜ ਦੀਆਂ ਸਿਫਤਾਂ ਉਹਨੇ ਲਿਖੀਆਂ। ਇਸ ਕਰਕੇ ਇਸਲਾਮ ਵਾਲਿਆਂ ਨੇ ਉਹਨੂੰ ਆਪਣੇ ਧਰਮ ਚੋਂ ਛੇਕ ਦਿੱਤਾ, ਉਹਨੂੰ ਕਾਫਰ ਕਹਿ ਦਿੱਤਾ। ਤੇ ਜਦੋਂ ਉਹ ਅੰਤਲੇ ਸਵਾਸ ਲਾਹੌਰ ਦੇ ਅਨਾਰਕਲੀ ਬਾਜ਼ਾਰ ਚ ਲੈ ਰਿਹਾ ਨਾ, ਉਹਦੇ ਕੋਲ ਇੱਕ ਮੌਲਵੀ ਆਇਆ, ਕਹਿਣ ਲੱਗਾ ਅੱਲਾ ਯਾਰ ਖਾਂ, ਜੋ ਤੂੰ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਲਿਖੀਆਂ ਨਾ, ਇੱਕ ਵਾਰੀ ਮੂੰਹ ਤੋਂ ਕਹਿ ਦੇ ਇਹ ਝੂਠ ਨੇ, ਤੈਨੂੰ ਜੰਨਤ ਦੇ ਦਿਆਂਗੇ।
ਓ
ਤੇ ਜੋਗੀ ਅੱਲਾ ਯਾਰ ਖਾਂ ਦਾ ਜਵਾਬ ਸੀ, ਕਹਿੰਦਾ ਲੱਖਾਂ ਜੰਨਤਾਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੋਂ ਕੁਰਬਾਨ ਕਰਦਾ, ਮੈਨੂੰ ਜੰਨਤ ਨਹੀਂ, ਮੈਨੂੰ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਥਾਂ ਚਾਹੀਦੀ।
ਵਾਹ।
ਉਹ ਕਹਿੰਦਾ ਸੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ
ਜੱਗ ਭਾਵੇਂ ਸਾਰਾ ਰੁੱਸ ਜੇ,
ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਗੱਲ ਚੇਤੇ ਰੱਖਿਓ, ਸਿਆਹੀ ਮੁੱਕ ਸਕਦੀ ਆ, ਕਲਮ ਟੁੱਟ ਸਕਦੀ ਆ, ਵਾਕ ਛਲ ਖਤਮ ਹੋ ਸਕਦਾ, ਪਰ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਨਹੀਂ ਮੁੱਕ ਸਕਦੀ।
ਟੁੱਟ ਸਕਦੀ ਆ, ਖਤਮ ਹੋ ਸਕਦਾ ਹੈ, ਨਹੀਂ ਮੁੱਕ ਸਕਦੀ।
ਖਾਲਸਾ ਜੀ ਆਓ ਗੁਰੂ ਗੋਬਿੰਦ ਸਿੰਘ ਨੂੰ ਨਮਸਕਾਰਾਂ ਕਰੀਏ, ਮਹਾਰਾਜ ਦੇ ਦਰਸ਼ਨ ਦਿਦਾਰੇ। ਮਹਾਰਾਜ ਕਹਿੰਦੇ ਆ ਨਾ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਘਤ ਕੈ ਮਹਾਰਾਜ ਕਹਿੰਦੇ ਜਜਨ ਭਜਨ ਮਮ ਖਾਲਸਾ,
ਫਤਿਹ ਗਜਾਵੇ। ਖਾਲਸਾ ਪੂਜਵੇ ਜੋਗ,
ਦਾਸ ਗੋਬਿੰਦ ਸਿੰਘ ਦਰਸ ਪਰਸ ਮਿਟੈ ਸੋਗ।
ਫਤਿਹ ਖਾਲਸਾ ਮਿਟੈ ਸੋਗ।
ਮਹਾਰਾਜ ਕਹਿੰਦੇ ਆਤਮਾ ਗ੍ਰੰਥ ਮੈਂ, ਜੇ ਮੇਰੇ ਦਿਦਾਰੇ ਕਰਨੇ ਆ ਮੇਰੇ ਪੰਥ ਚੋਂ ਮੇਰੇ ਖਾਲਸਿਆਂ ਚ ਹੋਣਗੇ।
ਸ਼ਰੀਰ ਮੇਰਾ ਪੰਥ ਮੈਂ,
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ
ਪੁਰਖ ਕੀ ਫੌਜ, ਪਰਮਾਤਮ ਕੀ ਮੌਜ।
ਤੇ ਮਹਾਰਾਜ ਕਹਿੰਦੇ ਜਿਹੜਾ ਗੱਜ ਕੇ ਫਤਿਹ ਗਜਾਉਂਦਾ ਨਾ, ਉਹਦੇ ਵੱਲ ਮੇਰਾ ਮੁੱਖ।
ਆਹਾ ਮੁਖ।
ਤੇ ਆਓ ਸੰਗਤ ਜੀ, ਗੱਲ ਲੰਮੀ ਨਾ ਕਰੀਏ, ਬੜੀ ਦੇਰ ਤੋਂ ਜੁੜ ਕੇ ਬੈਠੇ ਹੋ, ਰਾਤਰੀ ਦੇ ਦੀਵਾਨ ਦਾ ਆਨੰਦ ਮਾਣ ਰਹੇ ਹੋ, ਕਿਉਂਕਿ ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ।
ਗੁਰ ਤੇ ਮੰਗਣਾ, ਜਾਗਨ ਨੀ। ਵਾਹਿਗੁਰੂ।
ਇਹ ਜਾਗਣੇ ਇਹ ਸਫਲੇ ਨੇ।
ਸੱਚ ਆ,
ਮਹਾਰਾਜ ਕਹਿੰਦੇ ਜੋ ਜਗਨ ਲਹਨ ਸੇ ਸਾਈ ਕੰਨੋ ਦਾਤ, ਇਬਾਦਤ ਕਰ। ਇਬਾਦਤ ਕਰਨ ਦੇ ਨਾਲ ਗੱਲ ਬਣਦੀ, ਕਿਸੇ ਦੀ ਅੱਜ ਬਣਦੀ ਏ ਤੇ ਕਿਸੇ ਦੀ ਕੱਲ ਬਣਦੀ ਏ।
ਗੱਲ ਬਣਦੀ ਏ, ਕਿਸੇ ਦੀ ਕੱਲ ਬਣਦੀ ਏ।
ਤੇ ਖਾਲਸਾ ਜੀ ਮਹਾਰਾਜ ਨੇ ਕਿਹਾ ਜਿਹੜਾ ਗਰਜ ਕੇ ਫਤਿਹ ਗਜਾਉਂਦਾ ਉਹਦੇ ਵੱਲ ਮੁੱਖ।
ਮੁਖ।
ਤੇ ਆਓ ਕਹਿੰਦੇ ਬਖਸ਼ੀ ਫਤਿਹ ਅਕਾਲ ਦੀ ਹੈ ਧੁਰ ਦਰਗਾਹੀ, ਬਾਝਾਂ ਵਾਲੇ ਪੰਥ ਦੀ ਹੈ ਜੋ ਗੁਰਸਿੱਖ ਸਤਿਗੁਰ ਨੂੰ ਪਾਉਣਾ ਚਾਹੁੰਦੇ ਓਈਓ ਗੁਰਸਿੱਖ ਗੱਜ ਕੇ ਨੇ ਬੈਠੋ ਸੱਜ ਕੇ ਤੇ ਬੋਲਿਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਰ ਦਰਗਾਹੀ ਝੋਲੀ ਪਾਈ। ਪਾਉਣਾ ਚਾਹੁੰਦੇ ਫਤਿਹ ਗਜਾਉਂਦੇ ਤੇ ਬੋਲਿਓ ਜੀ ਕੇ ਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ।
ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ।
ਪੁੱਤ ਕਰੇ ਭਇਆ ਨਿਧਾਨਾ।
ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਕੀਰਤਨੀਏ, ਢਾਡੀ ਜਥੇ, ਕਥਾਵਾਚਕ, ਜਿਨ੍ਹਾਂ ਨੇ ਆਪ ਜੀ ਨੂੰ ਗੁਰਮਤਿ ਵਿਚਾਰਾਂ ਦੇ ਨਾਲ, ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕੀਤਾ। ਅਤੀ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਦਲਜੀਤ ਸਿੰਘ ਜੀ ਕਾਹਲੋਂ ਸਾਹਿਬ, ਗੁਰੂ ਗਰੀਬ ਨਿਵਾਜ ਵੈਲਫੇਅਰ ਸੁਸਾਇਟੀ ਕੈਨੇਡਾ ਤੋਂ ਆਏ ਨੇ। ਤੇ ਮੈਂ ਇੱਕ ਗੱਲ ਦੱਸਦੇ ਹਾਂ, ਢੱਡ ਵੀ ਉਹਨਾਂ ਦੇ ਕੋਲ ਹੀ ਆ। ਕਹਿੰਦੇ ਜਦੋਂ ਢਾਡੀ ਵਾਰਾਂ ਸੁਣਦੇ ਆ ਤੇ ਖੂਨ ਉਬਾਲੇ ਮਾਰਦਾ। ਤੇ ਕਹਿੰਦੇ ਜਦੋਂ ਮੈਂ ਨਾ ਆ ਐਨਰਜੀ ਚੜ੍ਹਦੀ ਕਲਾ ਅਡਾਪਟ ਕਰਕੇ ਬਾਹਰ ਨੂੰ ਦੁਬਾਰਾ ਤੁਰਦਾ ਨਾ, ਤੇ ਇਦਾਂ ਜੀ ਕਰਦਾ ਜਿਵੇਂ ਬਾਬੇ ਬਚਿੱਤਰ ਸਿੰਘ ਨੇ ਹਾਥੀ ਦਾ ਮੁਕਾਬਲਾ ਕੀਤਾ ਨਾ, ਉਹ ਇੱਕ ਹਾਥੀ ਤੇ ਕੀ ਹਜ਼ਾਰਾਂ ਹਾਥੀਆਂ ਦਾ ਮੁਕਾਬਲਾ ਕਰਨ ਨੂੰ ਤਿਆਰ ਹੈ।
ਆਹੋ ਵਾਹ।
ਕਿਹਾ ਸੀ ਬਾਬੇ ਬਚਿੱਤਰ ਸਿੰਘ ਨੇ ਵੀ, ਕਿਉਂਕਿ ਚਾ ਚੜਿਆ ਪਟਨਿਆਂ ਪੌਂਟਿਆਂ ਨੂੰ, ਵਣ ਕੰਬਿਆ ਬਨਸਪਤੀ ਮੌਲ ਉੱਠੀ, ਡੋਲੇ ਫੜ ਕੇ ਖੂਨ ਦੇ ਵੇਗ ਬਦਲੇ, ਤੇ ਜ਼ਬਾਨੀ ਪੰਜਾਬ ਦੀ ਡੋਲੇ ਤਖਤ ਸਿੰਘਾਸਣ ਜਾਬਰਾਂ ਦੇ, ਡੋਲੇ ਤਖਤ
ਪੌਂਟਿਆਂ ਨੂੰ ਬਨਸਪਤੀ ਮੌਲ ਉੱਠੀ, ਵੇਗ ਬਦਲੇ ਖੋਲ ਉੱਠੀ, ਸਿੰਘਾਸਨ ਜਾਬਰਾਂ ਦੇ, ਸਿੰਘਾਸਨ ਜਾਬਰਾਂ ਦੇ,
ਉਹਦੇ ਕਲਗੀ ਤੋੜਿਆ ਘੋੜਿਆਂ ਤੋਂ, ਉਹਦੇ ਥਾਪੜੇ ਬਖਸ਼ਦੇ ਦਾਤ ਹਿੰਮਤੀ, ਯੋਧੇ ਮੁੜਦੇ ਨਹੀਂ ਕਿਸੇ ਦੇ ਮੋੜਿਆਂ।
ਘੋੜਿਆਂ ਬਖਸ਼ ਦੇ ਦਾਤ ਹਿੰਮਤੀ, ਕਿਸੇ ਦੇ ਮੋਢਿਆਂ ਤੋਂ
ਕੋਈ ਵਾਲੀ ਚਾਰ ਜਹਾਨਾਂ ਦਾ, ਤਬੇਲਿਆਂ ਵਿੱਚ ਥਾਪੜੇ ਘੋੜਿਆਂ, ਕਦੇ ਉੱਪਰ ਖੜ ਕੇ ਮਮਟੀ ਦੇ,
ਘੋੜਿਆਂ ਨੂੰ ਫਿਰੇ ਚੋਗਾ ਪਾਉਂਦਾ ਬਾਜਾਂ ਨੂੰ,
ਜਦ ਬਹਿੰਦਾ ਲੰਮਿਆਂ ਕੇਸਾਂ ਨੂੰ ਚਾ ਚੜ੍ਹਦੇ ਕੇਸ ਕੀਆਂ, ਉਹਦੇ ਕਮਰ ਕਸੇ ਉਹਦੇ ਗਾਤਰਿਆਂ, ਉਹਦੇ ਸੈਫ ਸਰੋਹੀ ਖੰਡਿਆਂ ਨੂੰ, ਉਹਦੇ ਤਬਲਿਆਂ ਅਤੇ ਰਬਾਬਾਂ ਨੂੰ।
ਕੇਸਕੀਆਂ ਪਰਨਿਆਂ ਨੂੰ, ਆਓ ਖੰਡਿਆਂ ਨੂੰ, ਤਬਲਿਆਂ ਅਤੇ ਰਬਾਬਾਂ ਨੂੰ।
ਕੋਈ ਵਾਲੀ ਚਾਰ ਜਹਾਨਾਂ ਦਾ, ਤਬੇਲਿਆਂ ਵਿੱਚ ਥਾਪੜ ਘੋੜਿਆਂ ਨੂੰ, ਕਦੇ ਉੱਪਰ ਖੜ ਕੇ ਮਮਟੀ ਦੇ ਉਹ ਫਿਰੇ ਚੋਗਾ ਪਾਉਂਦਾ ਬਾਜਾਂ ਨੂੰ।